ਦੇਸ਼ ਭਰ ਦੇ ਵਿੱਚ ਸਵਾਈਨ ਫਲੂ ਵਰਗੀ ਬਿਮਾਰੀ ਦਾ ਜਿਹੜੀ ਆਮ ਦੇਖਣ ਨੂੰ ਜਿਹੜੀ ਮਿਲ ਰਹੀ ਹੈ। ਜੇਕਰ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚ ਵੀ ਸਵਾਈਨ ਫਲੂ ਕਰਕੇ ਜਿਹੜੀਆਂ ਕਿ ਦੋ ਮੌਤਾਂ ਦੇਖਣ ਨੂੰ ਮਿਲੀਆਂ ਨੇ। ਸਾਡੇ ਨਾਲ ਮਾਹਿਰ ਡਾਕਟਰ ਨੇ, ਅ, ਸਚਦੇਵਾ ਜੀ ਹੈਗੇ ਨੇ, ਸਾਡੇ ਨਾਲ ਗੱਲਬਾਤ ਕਰਾਂਗੇ। ਸਰ, ਸਵਾਈਨ ਫਲੂ ਬਿਮਾਰੀ ਜਿਹੜੀ ਦੇਸ਼ ਭਰ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੀ, ਡੈਥ ਵੀ ਕਾਫੀ ਹੋ ਚੁੱਕੀਆਂ ਨੇ ਤੇ ਜੇਕਰ ਲੁਧਿਆਣੇ ਦੀ ਗੱਲ, ਲੁਧਿਆਣੇ 'ਚ ਦੋ ਡੈਥ ਹੋ ਚੁੱਕੀਆਂ ਨੇ। ਕੀ ਇਹ ਸਵਾਈਨ ਫਲੂ ਬਿਮਾਰੀ ਹੈ ਕੀ ਹੈ?
ਅ, ਸਭ ਤੋਂ ਪਹਿਲਾਂ ਤਾਂ ਮੈਂ DainikSavera ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਜਿਹੜਾ ਹੈ ਲੋਕਾਂ ਨੂੰ ਅਵੇਅਰ ਕਰਨ ਲਈ ਅੱਜ ਇਹ ਮੁੱਦਾ ਚੱਕਿਆ ਹੈ। ਔਰ ਮੈਂ ਡਾਕਟਰ ਗੌਰਵ ਸਚਦੇਵ ਹਾਂ, ਮੈਂ ਐਮਡੀ ਮੈਡੀਸਿਨ ਹਾਂ ਤੇ ਮੈਂ ਅ, ਇਹਨਾਂ ਚੀਜ਼ਾਂ ਦਾ ਮਾਹਿਰ ਹਾਂ। ਮੈਂ ਲਾਸਟ ਈਅਰ ਆਈਐਮਏ ਦਾ ਪ੍ਰੈਜ਼ੀਡੈਂਟ ਸੀ, ਤੁਸੀਂ ਸਾਰੇ ਮਿਲਦੇ ਰਹੇ ਹੋ। ਸਵਾਈਨ ਫਲੂ ਲੁਧਿਆਣਾ ਦੇ ਵਿੱਚ ਵੀ ਆਪਣਾ ਜਿਹੜਾ ਹੈ ਉਹ ਕਦਮ ਰੱਖ ਚੁੱਕਿਆ ਹੈ ਔਰ ਚੂੰਕਿ ਪਿਛਲੇ ਕੁਝ ਸਾਲਾਂ ਤੋਂ ਇਹ ਕਾਫੀ ਕੰਟਰੋਲ ਸੀਗਾ, ਪਰ ਨੰਬਰ ਆਫ ਡੈਥਸ ਆਲਰੇਡੀ, ਹਾਲਾਂਕਿ ਜਦੋਂ ਸਰਦੀ ਸ਼ੁਰੂ ਹੁੰਦੀ ਹੈ ਉਦੋਂ ਅਸੀਂ ਜਿਹੜੇ ਇਨਫਲੂਐਂਜ਼ਾ ਵਾਇਰਸ ਨੇ ਉਦੋਂ ਐਕਟਿਵ ਹੋ ਜਾਂਦੇ ਨੇ, ਪਰ ਐਤਕੀ ਥੋੜਾ ਜਲਦੀ ਆ ਗਿਆ ਹੈ ਕਿਉਂਕਿ ਹਿਊਮਿਡਿਟੀ ਜ਼ਿਆਦਾ ਹੈ, ਬਾਰਿਸ਼ਾਂ ਲੰਬੀਆਂ ਪਈਆਂ ਨੇ ਔਰ ਲੁਧਿਆਣਾ ਵਰਗਾ ਸ਼ਹਿਰ ਜੋ ਕਿ ਇੱਕ ਇੰਡਸਟਰੀਅਲ ਟਾਊਨ ਹੈ ਔਰ ਇੱਥੇ ਲੇਬਰਰ ਕਲਾਸ ਜ਼ਿਆਦਾ ਨੇ ਔਰ ਬਹੁਤ ਸੋਸ਼ੀਓ ਇਕਨੋਮਿਕ ਸਟੇਟਾ ਉਹਨਾਂ ਦਾ ਬਹੁਤ ਲੋ ਹੈ ਔਰ ਬਹੁਤ ਕਲੋਜ਼ ਪ੍ਰੋਕਸੀਮਿਟੀ ਦੇ ਵਿੱਚ ਇੱਕ ਇੱਕ ਕਮਰੇ 'ਚ ਪੰਜ ਪੰਜ ਲੋਕ ਰਹਿੰਦੇ ਨੇ ਤੇ ਇੱਥੇ ਜਲਦੀ ਫੈਲਦਾ। ਔਰ ਪਹਿਲਾਂ ਮੈਂ ਲੋਕਾਂ ਦੀ ਅਵੇਅਰਨੈਸ ਲਈ ਪਹਿਲਾਂ ਇੱਕ ਦੱਸ ਦਿਆਂ ਕਿ ਸਵਾਈਨ ਫਲੂ ਜਿਹੜਾ ਹੈ ਇਹ ਆਮ ਇਨਫਲੂਐਂਜ਼ਾ ਵਾਇਰਸ ਵਾਲਾ ਫਲੂ ਹੀ ਹੈ, ਉਹਦਾ ਹੀ ਇੱਕ ਅੱਗੇ ਸਟ੍ਰੇਨ ਹੈ ਜਿਹੜਾ ਕਿ ਸਭ ਤੋਂ ਪਹਿਲਾਂ ਕਿਉਂਕਿ ਪਿਗਸ ਦੇ ਵਿੱਚ ਪਾਇਆ ਗਿਆ ਸੀ, ਸੂਅਰ ਦੇ ਵਿੱਚ ਪਾਇਆ ਗਿਆ ਸੀ, ਤਾਂ ਹੀ ਇਹਨੂੰ ਸਵਾਈਨ ਫਲੂ ਕਹਿੰਦੇ ਆ। ਸੋ ਇਹ ਜਿਹੜਾ ਸਵਾਈਨ ਫਲੂ ਹੈ, ਇਹਦੇ ਲੱਛਣ ਵੀ ਆਮ ਫਲੂ ਵਾਂਗ ਹੀ ਨੇ, ਜਿਸ ਤਰ੍ਹਾਂ ਕਿ ਖਾਂਸੀ, ਜ਼ੁਕਾਮ, ਸਿਰ ਦਰਦ, ਬਾਡੀ ਏਕਸ, ਸੁੱਕੀ ਖੰਘ ਔਰ ਕਾਂਬਾ ਲੱਗਣਾ ਔਰ ਇਹ ਸਾਰੇ ਕੰਜੈਸ਼ਨ ਹੋਣਾ, ਜ਼ੁਕਾਮ ਲੱਗਣਾ, ਨਿੱਛਾਂ ਆਉਣੀਆਂ, ਇਹ ਸਾਰੇ ਜਿਹੜੇ ਫਲੂ ਲਾਈਕ ਇਲਨੈਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਫਲੂ ਲਾਈਕ ਸਿੰਪਟਮ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਸਾਰਾ ਇਹਦੇ ਵਿੱਚ ਜਿਹੜਾ ਹੈ ਇਹਦੇ 'ਚ ਹੁੰਦੇ ਨੇ। ਔਰ ਇਹ ਜਿਹੜਾ ਹੈ ਇਹ ਬੱਚਿਆਂ ਦੇ ਵਿੱਚ ਬਹੁਤ ਘਾਤਕ ਹੋ ਸਕਦਾ, ਬਜ਼ੁਰਗਾਂ ਜਿਹੜੇ ਸੱਠ ਸਾਲ ਦੇ ਉੱਪਰ ਨੇ ਉਹਨਾਂ 'ਚ ਬਹੁਤ ਘਾਤਕ ਹੋ ਸਕਦਾ ਤੇ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਨੇ ਉਹਨਾਂ 'ਚ ਬਹੁਤ ਘਾਤਕ ਹੋ ਸਕਦਾ। ਸੋ ਇਹ ਸਾਡੇ ਜਿਹੜੇ ਹੈ ਇਹ ਟਾਰਗੇਟ ਪੇਸ਼ੈਂਟਸ ਰਹਿੰਦੇ ਨੇ, ਪਲੱਸ ਜਿਹੜੇ ਇਮਿਊਨੋ ਕੰਪਰੋਮਾਈਜ਼ਡ ਪੇਸ਼ੈਂਟਸ ਨੇ ਉਹਨਾਂ ਨੂੰ ਵੀ ਇਹ ਬਹੁਤ ਜਲਦੀ, ਜਿਹੜੇ ਕੈਂਸਰ ਵਾਲੇ ਮਰੀਜ਼ ਨੇ, ਜਿਹਨੂੰ ਪੁਰਾਣੀ ਹਾਰਟ ਦੀ ਪ੍ਰੋਬਲਮ ਹੈ, ਸ਼ੂਗਰ ਹੈ ਜਾਂ ਕੋਈ ਨਸ਼ਾ ਜ਼ਿਆਦਾ ਕਰਦੇ ਨੇ, ਉਹਨਾਂ ਨੂੰ ਵੀ ਇਹ ਰੈਸਪੀਰੇਟਰੀ ਪ੍ਰੋਬਲਮ ਜਲਦੀ ਹੁੰਦੀ ਹੈ। ਇਹ ਰੈਸਪੀਰੇਟਰੀ ਸਿਸਟਮ ਜਿਹੜਾ ਆਪਣਾ ਸਾਹ ਵਾਲਾ ਸਿਸਟਮ ਹੈ ਉਹਦੇ ਤੇ ਇਫੈਕਟ ਕਰਦਾ ਹੈ। ਇਸ ਕਰਕੇ ਜਦੋਂ ਇਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਫੇਫੜਿਆਂ 'ਚ ਜ਼ਿਆਦਾ ਇਨਫੈਕਸ਼ਨ ਹੋਣ ਕਰਕੇ ਬੱਚੇ ਨੂੰ ਸਾਹ ਆਉਣਾ ਬੰਦ ਹੋ ਜਾਂਦਾ ਹੈ, ਪੇਸ਼ੈਂਟ ਨੂੰ ਸਾਹ ਨਹੀਂ ਆਉਂਦਾ, ਆਕਸੀਜਨ ਸੈਚੂਰੇਸ਼ਨ ਡਿੱਗਣੀ ਸ਼ੁਰੂ ਹੋ ਜਾਂਦੀ ਹੈ ਔਰ ਸੋ ਮਚ ਸੋ ਇਹ ਜਾਨਲੇਵਾ ਵੀ ਹੋ ਸਕਦੀ ਹੈ। ਸੋ ਇਹਨੂੰ ਜਲਦੀ ਡਾਇਗਨੋਸ ਕਰਨਾ, ਜਲਦੀ ਇਹਦਾ ਇਲਾਜ ਕਰਨਾ, ਉਹੀ ਜਿਹੜਾ ਹੈ ਪੇਸ਼ੈਂਟ ਨੂੰ ਬਚਾ ਸਕਦਾ ਹੈ। ਸੋ ਮੈਂ DainikSavera ਦੇ ਰਾਹੀਂ ਸਾਰੇ ਜਿਹੜੀ ਆਮ ਜਨਤਾ ਹੈ ਉਹਨੂੰ ਅਵੇਅਰ ਕਰਨਾ ਚਾਹੁੰਦਾ ਵੀ ਫਲੂ ਤਾਂ ਹੈ ਹੀ, ਪਰ ਜਿਹੜੇ ਵੀ ਕੋਈ ਇਹਦੇ ਭੈੜੇ ਲੱਛਣ ਨੇ, ਜੇ ਤੁਹਾਨੂੰ ਲੱਗੇ ਕਿ ਇਹ ਫੈਲਦਾ ਹੈ ਔਰ ਬਹੁਤ ਜਲਦੀ ਆਸ-ਪਾਸ ਦੀ ਕਮਿਊਨਿਟੀ 'ਚ ਫੈਲਿਆ ਹੋਇਆ ਹੈ ਔਰ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ ਜਾਂ ਪੇਸ਼ੈਂਟ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਬੱਚਾ ਖਾ ਪੀ ਘੱਟ ਰਿਹਾ ਹੈ, ਬੱਚਾ ਉੱਠ ਨਹੀਂ ਰਿਹਾ, ਉਹ ਉਹ ਸੁੱਤਾ ਹੀ ਪਿਆ, ਉੱਠਣ 'ਚ ਪ੍ਰੋਬਲਮ ਆ ਰਹੀ ਹੈ ਔਰ ਕੋਈ ਫਲੂਇਡ ਜਾਂ ਕੋਈ ਲਿਕੁਇਡ ਐਕਸੈਪਟ ਨਹੀਂ ਕਰ ਰਿਹਾ, ਤੇ ਆਪਾਂ ਨੂੰ ਜਿਹੜਾ ਹੈ ਉਹ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ। ਜੇ ਆਪਾਂ ਟਰੀਟਮੈਂਟ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਜਿਹੜਾ ਫਲੂ ਦਾ ਟਰੀਟਮੈਂਟ ਹੈ, ਉਹ ਸੇਮ ਟਰੀਟਮੈਂਟ ਹੀ ਇਹਦੇ ਵਿੱਚ ਚੱਲਦਾ ਹੈਗਾ। ਜਿਸ ਤਰ੍ਹਾਂ ਕਿ ਬੁਖਾਰ ਲਈ ਪੈਰਾਸਟਾਮੋਲ, ਕਫ ਸਿਰਪ ਦੇ ਦਿਓ, ਰੈਸਟ ਦਿਓ, ਹਾਈਡਰੇਸ਼ਨ, ਰੈਸਟ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਹਾਈਡਰੇਸ਼ਨ ਪੇਸ਼ੈਂਟ ਦੀ, ਉਹਨੂੰ ਬਹੁਤ ਜ਼ਿਆਦਾ ਜਿਹੜੇ ਤਰਲ ਪਦਾਰਥ ਦੇਣੇ, ਲਿਕੁਇਡ ਦੇਣੇ ਬਹੁਤ ਜ਼ਰੂਰੀ ਨੇ, ਭਾਵੇਂ ਕਿਸੇ ਵੀ ਸ਼ਕਲ 'ਚ ਦਿਓ, ਤਾਂ ਜੋ ਡੀਹਾਈਡਰੇਸ਼ਨ ਨਾ ਹੋਵੇ। ਐਂਟੀਵਾਇਰਲ ਹਰੇਕ ਦੇ ਅਲੱਗ-ਅਲੱਗ ਨੇ, ਜਿਸ ਤਰ੍ਹਾਂ ਆਪਾਂ ਦੇਖਿਆ ਸੀ ਵੀ ਕੋਵਿਡ ਦੇ ਅਲੱਗ ਹੁੰਦੇ ਨੇ, ਤੇ ਇਸੇ ਤਰ੍ਹਾਂ ਹੀ ਇਹਦੇ ਲਈ ਜਿਹੜਾ ਹੈਗਾ ਉਹ ਓਸਲਟੈਮੀਵੀਰ ਜਿਹੜਾ ਇੱਕ ਨਾਮ ਦਾ ਇੱਕ ਐਂਟੀਵਾਇਰਲ ਡਰੱਗ ਹੈ, ਕਿਉਂਕਿ ਇਹ ਵਾਇਰਸ ਹੈ। ਐਚ ਵਨ ਐਨ ਵਨ ਇੱਕ ਵਾਇਰਸ ਹੈ ਜੋ ਕਿ ਆਪਣੇ ਆਪਸ 'ਚ ਜਿਹੜੇ ਆਪਾਂ ਕੋਈ ਸਾਹ ਲੈਂਦੇ ਹਾਂ ਜਾਂ ਨਿੱਛਾਂ ਮਾਰਦੇ ਹਾਂ ਜਾਂ ਕਫ ਕਰਦੇ ਹਾਂ, ਉਹ ਜਿਹੜੇ ਡ੍ਰੌਪਲੇਟਸ ਨੇ, ਜਿਹੜੇ ਉਹ ਛਿੱਟੇ ਡਿੱਗਦੇ ਨੇ, ਇਹ ਉਹਨਾਂ ਦੇ ਥਰੂ ਇੱਕ ਦੂਜੇ ਨੂੰ ਹੁੰਦੀ ਹੈ। ਸੋ ਜਿਹੜੇ ਕੀ ਗੱਲ ਜਿਹੜੀਆਂ ਕਿ ਆਪਾਂ ਪ੍ਰੀਕਾਸ਼ਨਸ ਕੋਵਿਡ ਵੇਲੇ ਲਈਆਂ ਸੀਗੀਆਂ, ਦੂਰੋਂ ਨਮਸਤੇ, ਦੂਰੋਂ ਸਤਿ ਸ਼੍ਰੀ ਅਕਾਲ ਬੁਲਾਓ, ਹੱਥ ਨਾ ਮਿਲਾਓ ਔਰ ਜਿਹੜਾ ਕਿਸੇ ਦੇ ਪਬਲਿਕ ਪਲੇਸ 'ਚ ਕਫ ਨਾ ਕਰੋ, ਛਿੱਕ ਨਾ ਮਾਰੋ ਔਰ ਕੋਸ਼ਿਸ਼ ਇਹੀ ਕਰੋ, ਲੋਕੀ ਜੋ ਮਰਜ਼ੀ ਤੁਹਾਨੂੰ ਕਹੀ ਜਾਣ, ਜੇ ਤੁਸੀਂ ਮਾਲ 'ਚ ਜਾ ਰਹੇ ਹੋ, ਜੇ ਤੁਸੀਂ ਸ਼ਾਪਿੰਗ 'ਚ ਜਾ ਰਹੇ ਹੋ, ਜੇ ਤੁਸੀਂ ਥੀਏਟਰ 'ਚ ਪਿਕਚਰ ਦੇਖਣ ਜਾ ਰਹੇ ਹੋ, ਤਾਂ ਮਾਸਕ ਪਾ ਕੇ ਜਾਓ। ਤੁਹਾਡੇ ਲਈ ਸਭ ਤੋਂ ਬੈਸਟ ਤਰੀਕਾ ਇਹੀ ਹੈ। ਔਰ ਕਲੀਨਿੰਗ, ਡਿਸਇਨਫੈਕਸ਼ਨ ਦਾ ਬਹੁਤ ਅੱਛਾ ਰੋਲ ਆ, ਖਾਸ ਕਰਕੇ ਸਾਡੇ ਹਸਪੀਟਲਸ ਦੇ ਵਿੱਚ, ਖਾਸ ਕਰਕੇ ਕਰਾਊਡਡ ਪਲੇਸਿਸ ਦੇ ਵਿੱਚ। ਡਿਸਟੈਂਸਿੰਗ, ਸੋਸ਼ਲ ਡਿਸਟੈਂਸਿੰਗ ਰੱਖਣਾ, ਕਲੀਨਿੰਗ ਰੱਖਣਾ, ਮਾਸਕ ਪਾ ਕੇ ਰੱਖਣਾ, ਲੱਛਣਾਂ ਨੂੰ ਬਹੁਤ ਜਲਦੀ ਸਮਝਣਾ, ਬੁਖਾਰ ਲਈ ਪੈਰਾਸਟਾਮੋਲ ਯੂਜ਼ ਕਰਨਾ, ਇਹ ਜਿਹੜੀਆਂ ਚੀਜ਼ਾਂ ਨੇ। ਔਰ ਜੇ ਤੁਹਾਨੂੰ ਲੱਗੇ ਕਿ ਬਹੁਤ ਦਿੱਕਤ ਆ ਰਹੀ ਹੈ ਤਾਂ ਇਮੀਡੀਏਟਲੀ ਤੁਹਾਨੂੰ ਆਪਣੇ ਡਾਕਟਰ ਨੂੰ ਰਿਪੋਰਟ ਕਰਨਾ ਚਾਹੀਦਾ।
ਸਰ, ਤੁਸੀਂ ਜੇਕਰ ਸਵਾਈਨ ਫਲੂ ਦੀ ਗੱਲ ਕਰੀਏ, ਤੁਸੀਂ ਕਹਿੰਦੇ ਖਾਂਸੀ, ਜ਼ੁਕਾਮ ਇਹ ਆਮ ਲੱਛਣ ਹੈਗੇ ਨੇ, ਫਿਰ ਕਿਹੜਾ ਇੱਦਾਂ ਦਾ ਲੱਛਣ ਹੈ ਜਿਹੜਾ ਤੁਹਾਨੂੰ ਪਤਾ ਲੱਗਦਾ ਕਿ ਐਂਡ ਦੀ ਸਟੇਜ ਤੇ ਆ ਗਿਆ, ਕਿ ਇਹ ਵਾਕਈ ਇਹ ਸਵਾਈਨ ਫਲੂ ਹੈ? ਕਿਹੜਾ ਇੱਦਾਂ ਦਾ ਲੱਛਣ ਹੈ? ਆਮ ਤੋਂ ਲੱਛਣ ਤੁਸੀਂ ਗੱਲ ਦੱਸਤੀ ਹੈ।
ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਫਲੂ ਹੀ ਆ, ਪਰ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ, ਜਿਹੜੇ ਟਾਰਗੇਟ ਪੇਸ਼ੈਂਟਸ ਨੇ, ਜਿਹੜੇ ਛੋਟੇ ਬੱਚੇ ਨੇ ਜਾਂ ਐਲਡਰਲੀ ਨੇ, ਪ੍ਰੈਗਨੈਂਟ ਵੂਮਨ ਹੈ, ਇਹਨਾਂ ਨੂੰ ਅਸੀਂ ਜ਼ਿਆਦਾ ਧਿਆਨ ਨਾਲ ਦੇਖਦੇ ਹਾਂ ਜਦੋਂ ਵੀ ਉਹਨਾਂ ਨੂੰ ਉਹਨਾਂ ਨੂੰ ਇੱਦਾਂ ਦੇ ਲੱਛਣ ਹੁੰਦੇ ਆ। ਪਲੱਸ ਜੇ ਇਹਦੇ 'ਚ ਬਹੁਤ ਤੇਜ਼ ਬੁਖਾਰ ਹੋ ਰਿਹਾ ਔਰ ਕਾਂਬਾ ਲੱਗ ਰਿਹਾ ਪੇਸ਼ੈਂਟ ਨੂੰ, ਔਰ ਉਹਨੂੰ ਜੇ ਸਾਹ ਲੈਣ ਦੀ ਦਿੱਕਤ ਹੋ ਰਹੀ ਹੈ, ਬਾਡੀ ਏਕਸ ਜ਼ਿਆਦਾ ਹੋ ਰਹੀ ਹੈ, ਭੁੱਖ ਘੱਟ ਲੱਗ ਰਹੀ ਹੈ ਔਰ ਪੇਸ਼ੈਂਟ ਜਿਹੜਾ ਹੈ ਉਹ ਰੈਸਟਲੈਸ ਹੋ ਰਿਹਾ ਹੈ, ਫਟੀਗ ਹੋ ਗਈ ਹੈ, ਡਿੱਗਿਆ ਪਿਆ, ਜੋ ਕਿ ਆਮ ਫਲੂ 'ਚ ਇੰਨੀ ਬਾਡੀ ਐਕਸ ਨਹੀਂ ਹੁੰਦੀਆਂ। ਜੇ ਆਊਟ ਆਫ ਪ੍ਰਪੋਰਸ਼ਨ ਸਾਰਾ ਕੁਝ ਹੋ ਰਿਹਾ ਹੈ ਤੇ ਤੁਹਾਨੂੰ ਸਵਾਈਨ ਫਲੂ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ ਔਰ ਡਾਇਗਨੋਜ਼ ਇਹਦਾ ਐਚ ਵਨ ਐਨ ਵਨ ਦੇ ਟੈਸਟ ਨਾਲ ਹੀ ਹੁੰਦਾ ਹੈ।
ਸਰ, ਇਹ, ਜੇਕਰ ਗੱਲ ਕਰੀਏ ਸਵਾਈਨ ਫਲੂ ਦੀ ਗੱਲ ਕਰੀਏ, ਇਹ ਬੋਡੀ ਦੇ ਵਿੱਚ ਕਿਹੜੇ ਪਾਰਟ ਨੂੰ ਜ਼ਿਆਦਾ ਹਿੱਟ ਕਰਦਾ, ਕਿੱਥੋਂ ਪਤਾ ਲੱਗਦਾ ਕਿ ਇਹ ਸਵਾਈਨ ਫਲੂ ਹੈ?
ਇਹ ਰੈਸਪੀਰੇਟਰੀ ਵਾਇਰਸ ਹੈ ਜੀ। ਇਹ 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 ਤੁਹਾਨੂੰ ਹੋਰ ਕਿਤੇ ਨਹੀਂ ਇਫੈਕਟ ਕਰੇਗਾ। ਇਹ ਤੁਹਾਨੂੰ ਰੈਸਪੀਰੇਟਰੀ ਸਿਸਟਮ ਜਿਹੜਾ ਹੈ, ਸ਼ੁਰੂ ਇੱਥੋਂ ਹੀ ਹੋਏਗਾ, ਰੈਸਪੀਰੇਟਰੀ ਸਿਸਟਮ ਤੋਂ। ਜ਼ੁਕਾਮ, ਖਾਂਸੀ, ਸਾਹ ਲੈਣ 'ਚ ਦਿੱਕਤ, ਇਹ ਰੈਸਪੀਰੇਟਰੀ ਫੇਫੜਿਆਂ ਦੀ ਨੂੰ ਹੀ ਫੇਫੜਿਆਂ ਦੀ ਬਿਮਾਰੀ ਹੈ।
ਸਰ, ਜੇਕਰ ਗੱਲ ਕਰੀਏ ਇਹ ਮ, ਸਾਲ ਦੀ ਗੱਲ ਕਰੀਏ, ਮਹੀਨੇ, ਕਿਹੜੇ ਮਹੀਨੇ 'ਚ ਜ਼ਿਆਦਾ ਇਹ ਅਫੈਕਟ ਕਰਦਾ ਵਾ, ਤਾਂ ਕਿ ਲੋਕਾਂ ਨੂੰ ਜਿਹੜੀ ਅਵੇਅਰਨੈਸ ਵੀ
ਜਦੋਂ ਜਦੋਂ ਅ, ਮੌਸਮ ਗਰਮੀ ਤੋਂ ਜਦੋਂ ਸਰਦੀ ਆਉਂਦੀ ਹੈ, ਜਦੋਂ ਟੈਂਪਰੇਚਰ ਡਿਫਰੈਂਸ ਬਹੁਤ ਜ਼ਿਆਦਾ ਹੋ ਜਾਂਦਾ, ਉਦੋਂ ਜਿੰਨੇ ਵੀ ਇਨਫਲੂਐਂਜ਼ਾ ਵਾਇਰਸ ਨੇ, ਇਹ ਉਹਨਾਂ ਇਹ ਵੀ ਇੱਕ ਇਨਫਲੂਐਂਜ਼ਾ ਵਾਇਰਸ ਦਾ ਹੀ ਇੱਕ ਜਿਹੜਾ ਹੈ ਵੇਰੀਐਂਟ ਆ ਔਰ ਜਿਹੜੇ ਇਹ ਵੇਰੀਐਂਟਸ ਨੇ, ਇਹ ਇਹਨਾਂ ਮੌਸਮ 'ਚ ਹੀ ਆਉਂਦੇ ਨੇ। ਪਰ ਹਾਲਾਂਕਿ ਹਜੇ ਸਰਦੀ ਸ਼ੁਰੂ ਨਹੀਂ ਹੋਈ ਹੈਗੀ, ਹਿਊਮਿਡਿਟੀ ਜ਼ਿਆਦਾ ਹੈ, ਪਰ ਥੋੜ੍ਹਾ ਜਿਹਾ ਬਾਕੀ ਸਾਲਾਂ ਨਾਲੋਂ ਐਤਕੀ ਜਲਦੀ ਆ ਗਿਆ ਹੈਗਾ।
ਸਰ, ਅ, ਮਾਪਿਆਂ ਨੂੰ, ਬੱਚਿਆਂ ਨੂੰ ਜਾਂ ਵੱਡਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤਾਂ ਕਿ ਸਵਾਈਨ ਫਲੂ ਵਰਗੀ ਬਿਮਾਰੀ ਤੋਂ ਬਚਿਆ ਜਾ ਸਕਦੇ ਮੌਸਮ ਦੇ ਹਿਸਾਬ ਨਾਲ?
ਮੈਂ ਆਮ ਜਨਤਾ ਨੂੰ ਪਹਿਲਾਂ ਤਾਂ ਇੱਕ ਅਪੀਲ ਕਰੂੰਗਾ ਕਿ ਇਨਫਲੂਐਂਜ਼ਾ ਵੈਕਸੀਨ ਜ਼ਰੂਰ ਲਵਾਓ। ਔਰ ਪਹਿਲਾਂ ਤਾਂ ਅਸੀਂ ਕਹਿੰਦੇ ਸੀਗੇ ਵੀ ਕਿਉਂਕਿ ਅ, ਇਸ ਇੰਜੈਕਸ਼ਨ ਨੂੰ ਪੰਜਾਹ ਦਿਨ ਲੱਗ ਜਾਂਦੇ ਆ ਆਪਣਾ ਪੂਰਾ ਅਸਰ ਕਰਨ ਨੂੰ, ਤੇ ਅਸੀਂ ਜੁਲਾਈ ਅਗਸਤ ਦੇ ਵਿੱਚ ਅਸੀਂ ਕਹਿੰਦੇ ਸੀ ਵੀ ਲਵਾਉਣਾ ਸ਼ੁਰੂ ਕਰ ਦਿਓ, ਕਿਉਂਕਿ ਜੋ ਸਰਦੀ ਆਉਣ ਤੋਂ ਪਹਿਲਾਂ ਜਿਹੜਾ ਉਹਦਾ ਅਸਰ ਹੋ ਜਾਏ। ਔਰ ਪਲੱਸ ਇਹ ਇਨਫਲੂਐਂਜ਼ਾ ਵੈਕਸੀਨ ਹਰ ਸਾਲ ਲਵਾਉਣਾ ਪੈਂਦਾ। ਦੋ ਤਰ੍ਹਾਂ ਦੇ ਆਉਂਦੇ ਆ, ਟਰਾਈਵਲੈਂਟ ਵੀ ਆਉਂਦਾ, ਕੁਆਡਰੀਵਲੈਂਟ ਵੀ ਆਉਂਦਾ। ਸੋ ਇਹਦੇ ਵਿੱਚ H one N one cover ਹੋ ਜਾਂਦਾ। ਸੋ ਇਹ ਹਰ ਸਾਲ ਜਿਹੜਾ ਇਹ ਟੀਕਾ ਹੈ, ਇਹ ਪਹਿਲੀ ਗੱਲ ਤਾਂ ਲਗਵਾਉਣਾ ਚਾਹੀਦਾ ਹੈ ਔਰ ਹਰ ਹਰ ਜਗ੍ਹਾ ਅਵੇਲੇਬਲ ਹੈ, ਸਾਰੇ ਵੱਡੇ ਹਸਪਤਾਲਾਂ 'ਚ, ਕਲੀਨਿਕਸ ਦੇ ਵਿੱਚ ਅਵੇਲੇਬਲ ਹੈ। ਬੱਚਿਆਂ ਦਾ ਤੇ ਬਜ਼ੁਰਗਾਂ ਦਾ ਖਾਸ ਕਰਕੇ ਖਿਆਲ ਰੱਖੋ, ਇਹਨਾਂ ਨੂੰ ਬਾਹਰ ਨਾ ਕੱਢੋ। ਸ਼ਾਦੀਆਂ ਵਿਆਹਾਂ ਤੇ ਬਿਨਾਂ ਕਿਸੇ ਗੱਲ ਤੋਂ ਪਾਰਟੀਆਂ ਤੇ ਮਾਲ ਦੇ ਵਿੱਚ ਨਾ ਲੈ ਕੇ ਜਾਓ। ਮਾਸਕ ਪਾ ਕੇ ਰੱਖੋ, ਹੱਥ ਧੋ ਕੇ ਰੱਖੋ, ਕਿਸੇ ਹੋਰ ਵਿਅਕਤੀ ਨਾਲ ਹੱਥ ਨਾ ਮਿਲਾਓ, ਨਮਸਤੇ, ਸਤਿ ਸ਼੍ਰੀ ਅਕਾਲ ਬੁਲਾਓ, ਜ਼ਿਆਦਾ ਬੈਟਰ।
ਸੋ ਇਹ ਸਾਡੇ ਨਾਲ ਡਾਕਟਰ ਸਚਦੇਵ ਹੈ, ਜਿਹਨੇ ਸਾਡੇ ਨਾਲ ਸਵਾਈਨ ਫਲੂ ਵਰਗੀਆਂ ਬਿਮਾਰੀਆਂ ਬਾਰੇ ਸਾਡੇ ਨਾਲ ਗੱਲਬਾਤ ਕੀਤੀ ਹੈ ਕਿ ਬਿਮਾਰੀ ਤੋਂ ਕਿੱਦਾਂ ਬਚਿਆ ਜਾ ਸਕਦਾ, ਇਸ ਸੰਬੰਧੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।